ਪਰ ਕਿਸੇ ਵਾਸਤੇ ਸੀਸ ਦੇ ਦੇਣਾ, ਕਿਸੇ ਵਾਸਤੇ ਕੁਰਬਾਨ ਹੋ ਜਾਣਾ, ਐਡੀ ਸਾਡੀ ਕੌਮ ਜਾਂ ਸਾਡੇ ਗੁਰੂਆਂ ਦਾ ਕੋਈ ਦੇਣ ਦੇ ਸਕਦਾ ਹੈ? ਆਰਿਆਂ ਨਾਲ ਚਿਰਾਏ ਗਏ, ਉਬਲਦਿਆਂ ਦੇਗਾਂ ਸਿੱਖ ਬਾਲੇ ਗਏ। ਰਹਿਣੀ ਰਹੇ ਸੋਈ ਸਿੱਖ ਮੇਰਾ, ਮੈਂ ਉਸ ਦਾ ਸਾਹਿਬ ਮੇਰਾ ਚੇਰਾ, ਸਾਨੂੰ ਉਹਨੇ ਚਿਹਰਾ ਹੀ ਦੇ ਦਿੱਤਾ ਹੈ। ਸਾਡਾ ਗੁਰੂ ਨਾਨਕ ਸਾਹਿਬ ਦਾ ਧਰਮ ਐਡਾ ਉੱਚਾ ਤੇ ਸੁੱਚਾ, ਇਹਦਾ ਦੀ ਅਸੀਂ ਦੇਣ ਹੀ ਨਹੀਂ ਦੇ ਸਕਦੇ। ਤੁਸੀਂ ਬੜੇ ਕਰਮਾਂ ਤੇ ਭਾਗਾਂ ਵਾਲੇ ਹੋ, ਉਹ ਜਿਨ੍ਹਾਂ ਦਾ ਸਿੱਖਾਂ ਦੇ ਘਰ ਜਨਮ। ਪਾਪੀਆਂ ਨੇ ਹੱਦ ਕਰ ਦਿੱਤੀ ਏ ਸਜ਼ਾ ਵਾਲੀ ਵੀ। ਵੀ ਜਾਂ ਤਾਂ ਪਾਕਿਸਤਾਨ ਚੋਂ ਚਲੇ ਜਾਓ ਸਿੱਖੋ, ਜਾਂ ਮੁਸਲਮਾਨ ਬਣ ਜਾਓ, ਜਾਂ ਕਤਲ। ਉਹਨਾਂ ਨੇ ਬੱਚੇ ਚੁੱਕੇ ਤੇ ਇੱਧਰ ਸਾਰੇ ਆ ਗਏ। ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਸੀਸ ਦਿੱਤਾ, ਨਹੀਂ ਤੇ ਅੱਜ ਇੱਥੇ ਮੈਂ ਨਾ ਮੁਸਲਮਾਨ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਹੋ ਜਾਂਦੇ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਦੇ ਉੱਤੇ ਅੱਜ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਅਤੇ ਇਸ ਸ਼ਹੀਦੀ ਜੋੜ ਮੇਲ ਦੇ ਦੌਰਾਨ ਲੱਖਾਂ ਦੀ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਧਰਮੀ ਫੌਜੀ ਪਹੁੰਚੇ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਇਹਨਾਂ ਦਿਨਾਂ ਨੂੰ ਕਿਵੇਂ ਦੇਖਦੇ ਤੇ ਕਿਵੇਂ ਇਹਨਾਂ ਤੋਂ ਪ੍ਰੇਰਣਾ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਆ ਜੀ?
ਜੀ। ਮੇਰਾ ਨਾਮ ਜਗੀਰ ਸਿੰਘ ਹੈ ਜੀ।
ਜਗੀਰ ਸਿੰਘ ਜੀ, ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਕਿਵੇਂ ਪ੍ਰੇਰਣਾ ਲੈਂਦੇ ਹੋ, ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਇੱਥੇ ਆਣ ਕੇ ਖੁਸ਼ੀ ਹੁੰਦੀ ਸਾਨੂੰ। ਉਹਨੂੰ ਜੇ ਅਗਰ ਇੰਨੀ ਬਹਾਦਰੀਆਂ ਨਾ ਕਰਦੇ ਸਾਡੇ ਗੁਰੂ ਸਾਹਿਬਾਨ ਤੇ ਸਾਡੇ ਹਿੰਦੁਸਤਾਨ ਦੇ ਵਿੱਚ ਬੜਾ ਕੁਝ ਹੁੰਦਾ। ਮੈਂ ਬੇਨਤੀ ਕਰਾਂ, ਹਰ ਬੰਦਾ ਆਪਦੇ ਵਾਸਤੇ ਲੜਦਾ ਹੈ। ਸਾਡੇ ਗੁਰੂ ਸਾਹਿਬਾਨ ਜਿਹਨ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ, ਕਿਸੇ ਵਾਸਤੇ ਸ਼ਹਾਦਤ ਦੇਤੀ, ਉਹ ਸਿੱਖਾਂ ਨੇ ਦੇ ਦਿੱਤੀ। ਏਡੀ ਕੁਰਬਾਨੀ ਵੱਡੀ, ਆਰਿਆਂ ਨਾਲ ਚਿਰਾਏ ਗਏ, ਉਬਲਦਿਆਂ ਦੇਗਾਂ ਹੀ ਸਿੱਖ ਬਾਲੇ ਗਏ ਤੇ ਗੁਰੂ ਪਾਤਸ਼ਾਹ ਨੂੰ ਇਹੋ ਵੀ ਤੁਸੀਂ ਧਰਮ ਤਬਦੀਲ ਕਰੋ। ਮੈਂ ਬੇਨਤੀ ਕਰਾਂ, ਕੋਈ ਧਰਮ ਨਹੀਂ ਮਾੜਾ, ਕੋਈ ਸ਼ਹਿਰ ਨਹੀਂ ਮਾੜਾ, ਕੋਈ ਪਿੰਡ ਨਹੀਂ ਮਾੜਾ, ਵੀ ਬੰਦੇ ਹੀ ਮਾੜੇ ਹੁੰਦੇ ਨੇ। ਸਾਰੇ ਧਰਮ ਪੂਜਣ ਯੋਗ ਨੇ। ਸਾਡਾ ਗੁਰੂ ਨਾਨਕ ਸਾਹਿਬ ਦਾ ਧਰਮ ਐਡਾ ਉੱਚਾ ਤੇ ਸੁੱਚਾ, ਇਹਦਾ ਦੀ ਅਸੀਂ ਦੇਣ ਹੀ ਨਹੀਂ ਦੇ ਸਕਦੇ। ਗੁਰੂ ਸਾਹਿਬ ਨੇ ਤਾਂ ਸਾਨੂੰ ਆਹ ਜਿਹੜੇ ਸਰੂਪ ਦਿੱਤੇ ਨੇ, ਇਹ ਪਰਿਵਾਰ ਵਾਰ ਕੇ ਸਾਰਾ ਇਹਨਾਂ ਨੇ ਅੱਜ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਉੱਤੇ ਬੜਾ, ਭਾਵੇਂ ਅਸੀਂ ਹੁਣ ਬੁੱਢੇ ਹੋ ਗਏ, ਆਖੀਦਾ ਨਹੀਂ, ਦਰਸ਼ਨ ਕਰਕੇ ਹੀ ਆਉਣੇ ਗੁਰੂ ਮਹਾਰਾਜ ਦੇ। ਤੇ ਮੈਂ ਤਾਂ ਹਰ ਬੱਚੇ ਨੂੰ ਪ੍ਰੇਰਨਾ ਕਰਨਾ, ਆਪਦੇ ਧਰਮ ਦੇ ਵਿੱਚ ਰਹਿਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ। ਕਿਸੇ ਧਰਮ ਦੀ ਤਾਂ ਅਸੀਂ ਫਾਲਤੂ ਗੱਲ ਹੀ ਨਹੀਂ ਕਰਦੇ। ਸਾਡਾ ਤਾਂ ਗੁਰੂ ਨਾਨਕ ਸਾਹਿਬ ਨੇ ਇੰਨੀ ਸਾਡੇ ਤੇ ਕਿਰਪਾ ਕੀਤੀ ਏ, ਥਾਂ ਥਾਂ ਜਾ ਕੇ ਉਦਾਸੀਆਂ ਕੀਤੀਆਂ ਤੇ ਜਿਵੇਂ ਸਾਡੇ ਗੁਰੂ ਸਾਹਿਬਾਨ ਦਾਸ ਹੋਏ ਨੇ, ਅੱਡ ਅੱਡ ਇਹਨਾਂ ਨੇ ਸਾਰੇ ਆਪੋ ਆਪਣੇ ਇਤਿਹਾਸ ਰਚੇ ਸਨ ਤੇ ਕਿਸੇ ਵਾਸਤੇ ਕਰ ਦੇਣਾ। ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਸੀਸ ਦਿੱਤਾ, ਨਹੀਂ ਤੇ ਅੱਜ ਇੱਥੇ ਮੈਂ ਨਾ ਮੁਸਲਮਾਨ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਹੋ ਜਾਂਦੇ। ਇਸ ਕਰਕੇ ਮੈਂ ਬੇਨਤੀ ਕਰਾਂ, ਨੌਜਵਾਨ ਬੱਚਿਆਂ ਨੂੰ ਬੇਨਤੀ ਕਰੀਦੇ, ਤੁਸੀਂ ਬੜੇ ਕਰਮਾਂ ਤੇ ਭਾਗਾਂ ਵਾਲੇ ਹੋ, ਉਹ ਜਿਨ੍ਹਾਂ ਦਾ ਸਿੱਖਾਂ ਦੇ ਘਰ ਜਨਮ ਤੇ ਪੰਜਾਬ ਦੇ ਵਿੱਚ ਸੋਨੇ ਦੀ ਚਿੜੀਆ ਦੇ ਵਿੱਚ ਜਨਮ। ਅਸੀਂ ਫੌਜੀ ਬੰਦੇ ਆ, ਸਾਰੇ ਇਲਾਕੇ ਗਏ ਨੇ। ਅੱਜ ਪਰ ਰਾਜਸਥਾਨ, ਬਿਹਾਰ, ਬੰਗਾਲ ਜਾਈਏ, ਉੱਥੇ ਪਾਣੀ ਵਿੱਚੇ ਡੰਗਰ ਮਰੇ ਪਏ ਨੇ, ਦਰਿਆਵਾਂ 'ਚੋਂ ਪਾਣੀ ਪੀਣਾ ਪੈਂਦਾ। ਇੱਥੇ ਸਾਡੇ ਮਿੱਠੇ ਪਾਣੀ ਪੰਜਾਬ ਦੇ ਤੇ ਅਸੀਂ ਮੂੰਹ ਲਾ ਕੇ ਨਾਲ ਨੂੰ ਪੀਂਦੇ ਹਾਂ ਬੋਰਾਂ ਦਾ ਪਾਣੀ। ਤੇ ਐਡੇ ਕਰਮਾਂ ਵਾਲੇ, ਇਹਦੇ ਬੱਚਿਆਂ ਨੂੰ ਇਹ ਹੀ ਪ੍ਰੇਰਨਾ ਕਰ ਦਿਓ, ਗੁਰੂ ਸਿੱਖੋ। ਇਹਦੇ ਵਿੱਚ ਬੜੀ ਇੱਜ਼ਤ ਤੇ ਮਾਣ ਹੈ ਹਰ ਬੰਦੇ ਦੀ, ਜਿਹੜਾ ਉਹ ਸਿੱਖ ਗੁਰਪੂਰਾ, ਉਹਨੂੰ ਸਰਦਾਰ ਜੀ ਕਿਹਾ ਜਾਂਦਾ ਹੈ, ਉਹਦੇ ਮਾਣ ਕੀਤਾ ਜਾਂਦਾ, ਉਹਨੂੰ ਬੜੀ ਇੱਜ਼ਤ ਕੀਤੀ ਜਾਂਦੀ ਹੈ। ਤੇ ਇੱਥੇ ਇਹ ਪ੍ਰੇਰਨਾ ਨਿੱਕੇ ਨਿੱਕੇ ਬੱਚੇ, ਸਾਡੇ ਸਾਹਿਬਜ਼ਾਦਿਆਂ ਨੇ ਜਦੋਂ ਸ਼ਹੀਦੀਆਂ ਦਿੱਤੀਆਂ ਨੇ, ਕਾਹਦੇ ਵਾਸਤੇ? ਧਰਮ ਵਾਸਤੇ। ਸੂਬੇ ਨੇ ਕਿੰਨੇ ਕਿੰਨੇ ਲਾਲਚ ਦਿੱਤੇ, ਬੇਗਮਾਂ ਦੇ ਦਿਆਂਗੇ, ਉਹ ਕਰ ਦਿਆਂਗਾ, ਕਦੇ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਤੀਆਂ, ਦਾ ਧਰਮ ਹੀ ਛੱਡਿਆ। ਮੈਂ ਅੱਗੇ ਬੇਨਤੀ ਕੀਤੀ ਏ, ਕੋਈ ਧਰਮ ਨਹੀਂ ਮਾੜਾ, ਸਾਰੇ ਪੂਜਣ ਯੋਗ, ਅਸੀਂ ਕਿਸੇ ਧਰਮ ਦੀ ਗੱਲ ਨਹੀਂ ਕਰਦੇ। ਜਿੱਥੇ ਮਹਾਰਾਜ ਪੈਦਾ ਕੀਤਾ ਹੈ, ਉਹ ਧਰਮ ਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ, ਉਹ ਆਪਦੇ ਧਰਮ ਦੀ ਉਪਮਾ ਕਰਨੀ ਚਾਹੀਦੀ ਹੈ। ਤੇ ਸਾਡਾ ਤੇ ਉੱਚਾ ਤੇ ਸੁੱਚਾ ਧਰਮ ਗੁਰੂ ਨਾਨਕ ਸਾਹਿਬ ਦਾ ਧਰਮ, ਏਡੇ ਏਡੇ ਸਾਹਿਬਜ਼ਾਦਿਆਂ ਨੇ ਵੇਖੋ ਸਿੱਖੀ ਨਹੀਂ ਛੱਡੀ, ਆਪਦਾ ਸੀਸ ਲੁਹਾ ਦਿੱਤੇ, ਪਾਪੀਆਂ ਨੇ ਹੱਦ ਕਰ ਦਿੱਤੀ ਇਹ ਸਜ਼ਾ ਵਾਲੀ ਵੀ। ਕਹਿਣ ਦਾ ਮਤਲਬ ਪਰ ਜਿਹੜੇ ਇਨਸਾਨ ਹੁੰਦੇ ਨੇ ਉਹ ਇਸ ਗੱਲਾਂ ਤੋਂ ਨਹੀਂ ਡਰਦੇ, ਆਪਦੇ ਧਰਮ ਦੇ ਵਿੱਚ ਕਾਬਲ ਰਹਿਣਾ ਚਾਹੀਦਾ ਹਰ ਬੰਦੇ ਨੂੰ। ਇਸ ਕਰਕੇ ਅੱਜ ਇਹਨਾਂ ਨੂੰ ਨਮਸਕਾਰ ਕਰਦੇ ਹਾਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ। ਠੰਡੇ ਬੁਰਜ ਦੇ ਵਿੱਚ ਬੈਠ ਕੇ ਇੱਥੇ ਆਣ ਕੇ ਕਿੰਨੇ ਲੱਖਾਂ ਜਨਤਾ ਆਈ ਏ। ਇਸ ਕਰਕੇ ਨੌਜਵਾਨ ਬੱਚਿਆਂ ਨੂੰ ਪ੍ਰੇਰਨਾ, ਪਗੜੀ ਵੀ ਉੱਥੇ ਬਣਾ ਰਹੇ ਸਨ। ਇਸ ਤਰ੍ਹਾਂ ਮੇਲਿਆਂ ਦੇ ਬੱਚਿਆਂ ਨੂੰ ਲਿਆਉਣਾ ਚਾਹੀਦਾ ਹੈ। ਮੈਂ ਕਹਿੰਦਾ ਪਾਕਿਸਤਾਨ ਦੇ ਵਿੱਚ ਮੈਂ ਛੋਟਾ ਜਿਹਾ ਦੇਵਾਂ, ਸਾਡਾ ਜਨਮ ਇੱਧਰ ਦਾ ਹੀ, ਪਾਕਿਸਤਾਨ ਚੋਂ ਆਏ ਜਦੋਂ 47 'ਚ ਵਟਾਰਾ ਹੋਇਆ ਹੈ, ਉੱਥੇ ਦੋਵੇਂ ਹੀ ਗੱਲਾਂ ਵੀ ਜਾਂ ਤਾਂ ਪਾਕਿਸਤਾਨ ਚੋਂ ਚਲੇ ਜਾਓ ਸਿੱਖੋ, ਜਾਂ ਮੁਸਲਮਾਨ ਬਣ ਜਾਓ ਜਾਂ ਕਤਲ। ਉਹਨਾਂ ਨੇ ਬੱਚੇ ਚੁੱਕੇ ਤੇ ਇੱਧਰ ਸਾਰੇ ਆ ਗਏ। ਚੀਜ਼ਾਂ ਬੜੀਆਂ ਪਿਆਰੀਆਂ, ਪਰ ਧਰਮ ਤੋਂ ਸਭ ਥੱਲੇ ਨੇ। ਉਦਾਂ ਤਾਂ ਪੁੱਤਰ ਪਿਆਰੇ, ਜਾਇਦਾਦਾਂ ਪਿਆਰੀਆਂ, ਪਰ ਨਹੀਂ ਧਰਮ ਪਿਆਰਾ। ਜੋ ਧਰਮ ਦੇ ਉੱਤੇ ਕੋਈ ਗੱਲ ਹੁੰਦੀ ਏ, ਉਦੋਂ ਹਾਹਾਕਾਰ ਮਚ ਜਾਂਦੀ ਏ। ਜਦੋਂ ਉਹਨਾਂ ਨੂੰ ਬਣਾਇਆ ਜਾਂਦਾ ਸੀ ਹਿੰਦੂਆਂ ਨੂੰ, ਪੰਡਤਾਂ ਨੂੰ, ਮਹਾਰਾਜ ਨੇ ਆਖਿਆ ਮੈਂ ਮੁਸਲਮਾਨ ਬਣੋ, ਉਹ ਉੱਥੇ ਅਨੰਦਪੁਰ ਸਾਹਿਬ ਆ ਗਏ, ਮਹਾਰਾਜ ਜੀ ਸਾਡਾ ਧਰਮ ਜਾ ਰਿਹਾ ਤੇ ਸਾਨੂੰ ਬਚਾਓ। ਮੈਂ ਕਹਿੰਦਾ ਜਦੋਂ ਆਪਣੇ ਗਲ 'ਚ ਕੋਈ ਲੜਾਈ ਪਏ, ਆਪਾਂ ਤਾਂ ਲੜਾਂਗੇ ਹੀ, ਪਰ ਕਿਸੇ ਵਾਸਤੇ ਸੀਸ ਦੇ ਦੇਣਾ, ਕਿਸੇ ਵਾਸਤੇ ਕੁਰਬਾਨ ਹੋ ਜਾਣਾ, ਐਡੀ ਸਾਡੀ ਕੌਮ ਜਾਂ ਸਾਡੇ ਗੁਰੂਆਂ ਦਾ ਕੋਈ ਦੇਣ ਦੇ ਸਕਦਾ ਹੈ? ਇਸ ਕਰਕੇ ਉਹਨਾਂ ਦੀ ਵਜ੍ਹਾ ਨਾਲ ਅੱਜ ਸਾਰੇ ਇੱਥੇ ਆਪਾਂ ਹਿੰਦੂ ਹਿੰਦੂ ਰਹਿ ਰਹੇ ਹਾਂ, ਸਿੱਖ ਸਿੱਖ ਰਹਿ ਰਹੇ ਹਾਂ, ਨਹੀਂ ਤੇ ਇੱਥੇ ਸਾਰੇ ਅੱਲਾ ਅੱਲਾ ਹੀ ਹੋਣੀ ਸੀ ਜੇ ਉਹ ਸੀਸ ਨਾ ਦਿੰਦੇ। ਇਸ ਕਰਕੇ ਸਾਡੇ ਮਹਾਰਾਜ ਦੀ ਚੜ੍ਹਦੀ ਕਲਾ ਬੜੀ। ਇਸ ਕਰਕੇ ਹਰ ਬੱਚਿਆਂ ਨੂੰ ਉਹ ਸਿੱਖੀ ਸਰੂਪ 'ਚ ਰਹਿਣਾ ਚਾਹੀਦਾ ਹੈ। ਇਹ ਅਕਾਲ ਪੁਰਖ ਦੀ ਮਤਲਬ ਸਿੱਖ ਨੇ ਸਾਰੇ। ਇਸ ਕਰਕੇ ਇਹ ਏਡੀਆਂ ਦੀਆਂ ਪਦਵੀਆਂ, ਸਰਦਾਰ ਕਿਹਨੂੰ ਕਹਿੰਦੇ? ਜੋ ਬੜਾ ਅਮੀਰ ਹੋਵੇ ਵੀ ਸਰਦਾਰ, ਉਹਦੀ ਰਹਿਣੀ ਰਹਿ ਕੇ ਤੇ ਗੁਰੂ ਕਲਗੀ ਪਰ ਰਹਿਣੀ ਰਹੇ ਸੋਈ ਸਿੱਖ ਮੇਰਾ, ਮੈਂ ਉਸ ਦਾ ਸਾਹਿਬ ਮੇਰਾ ਚੇਰਾ, ਸਾਨੂੰ ਉਹਨੇ ਚਿਹਰਾ ਹੀ ਦੇ ਦਿੱਤਾ ਹੈ। ਇਹ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਦੇਣਾਂ ਨੇ। ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਜਿਵੇਂ ਬੱਚੇ ਸਿੰਘ ਸੁਣਦੇ ਨੇ, ਆਪਦੇ ਸਿੱਖੀ ਸਰੂਪ 'ਚ ਰਹਿਣਾ ਚਾਹੀਦਾ ਹੈ। ਬੜੇ ਕਰਮਾਂ ਤੇ ਭਾਗਾਂ ਵਾਲੇ ਤੁਸੀਂ ਲੋਕ ਪੰਜਾਬ ਦੇ ਵਿੱਚ ਜਨਮ, ਦੁਨੀਆ ਪਾਣੀ ਨੂੰ ਤਰਸਦੀ ਏ। ਆਸ ਪਾਸੇ ਪਲੰਘਾਂ ਮੰਜਿਆਂ ਤੇ ਸੌਂਦੇ, ਬੋਰੀਆਂ ਤੇ ਸੌਂਦੇ ਬੰਗਾਲ 'ਚ ਗਰੀਬ ਲੋਕ ਦੇਖੇ ਨੇ। ਆ ਭਈਏ ਤੁਹਾਡੇ ਆਣ ਕੇ ਇੱਥੇ ਕੀ ਕਰਦੇ ਨੇ ਦਿਹਾੜੀਆਂ ਤੇ ਅਸੀਂ ਸਰਦਾਰੀਆਂ। ਇਸ ਕਰਕੇ ਸਰਦਾਰੀ ਭਾਵੇਂ ਕੋਈ ਉਹਦੀ ਰਹਿਣੀ 'ਚ ਹੈਗਾ, ਕੋਈ ਮੱਥੇ ਤੇ ਨਹੀਂ ਲਿਖਿਆ ਫਲਾਣਾ ਕੌਣ ਹੈ। ਉਹਨਾਂ ਦੇ ਪੰਜਾਂ ਕੌਮਾਂ ਨੂੰ ਅੰਮ੍ਰਿਤ ਛਕਾ ਦਿੱਤਾ ਸੀ। ਨਫ਼ਰਤ ਨਹੀਂ ਕਰਨੀ ਚਾਹੀਦੀ। ਕੁਝ ਆਪਣੇ ਜਿਹੜੇ ਵੱਡੇ ਇਹਨਾਂ ਕੋ ਫਰਕ, ਜਿਹੜੇ ਗਰੀਬ ਬੰਦੇ ਨੇ, ਜਿਹੜੇ ਅਮੀਰ ਨੇ ਥੋੜ੍ਹੇ ਜਿਹੇ ਉਹਨਾਂ ਨੂੰ ਨਹੀਂ ਇਹ ਗੱਲਾਂ ਨੂੰ ਸਮਝਦੇ। ਜਿਹੜੇ ਵੱਡੇ ਧਨਾਢ ਹੁੰਦੇ ਨੇ, ਮੈਂ ਬਰਾੜ ਗਿੱਲ ਫਲਾਣਾ, ਤੇ ਜਿਹੜੇ ਜਿੱਥੇ ਵੀ ਜਨਮ ਦਿੱਤਾ ਮਹਾਰਾਜ ਨੇ ਖੁਸ਼ ਰਹਿਣਾ ਚਾਹੀਦਾ, ਆਪਦੀ ਸਿੱਖੀ ਦੇ ਵਿੱਚ ਕਾਇਮ ਰਹਿਣਾ ਚਾਹੀਦਾ, ਨਸ਼ੇ ਪੱਤੇ ਨਹੀਂ ਕਰਨੇ ਚਾਹੀਦੇ, ਅੰਮ੍ਰਿਤਧਾਰੀ ਹੋਣਾ ਚਾਹੀਦਾ, ਸ਼ਸਤਰਧਾਰੀ ਹੋਣਾ ਚਾਹੀਦਾ। ਸ਼ਸਤਰ ਕੋਲ ਹੋਵੇ ਤੇ ਇੰਨਾ ਹੌਸਲਾ ਹੁੰਦਾ ਕਿ ਦੋ ਬੰਦੇ ਨਹੀਂ ਨੇੜੇ ਆ ਸਕਦੇ। ਇਸ ਕਰਕੇ ਖਾਲਸਾ ਜੀ ਸ਼ਸਤਰਧਾਰੀ ਤੇ ਅੰਮ੍ਰਿਤਧਾਰੀ ਰਹਿਣਾ ਜ਼ਰੂਰੀ ਸਾਨੂੰ। ਮੈਂ ਸਾਰੇ ਸੰਗਤ ਦਾ ਧੰਨਵਾਦ ਕਰਨਾ, ਇਹਨਾਂ ਗੁਰੂਆਂ ਪੀਰਾਂ ਨੂੰ, ਇਹਨਾਂ ਮਾਤਾ ਜੀ ਨੂੰ, ਇਹਨਾਂ ਬੱਚਿਆਂ ਸਾਹਿਬ ਦਾ ਨਮਸਕਾਰ ਕਰਦੇ ਹਾਂ। ਬੜੀ ਖੁਸ਼ੀ ਹੁੰਦੀ ਅਸੀਂ ਜਦੋਂ ਮੇਲਾ ਆਉਂਦਾ ਚਾਹੁੰਦੇ ਹਾਂ ਵੀ ਜਾਈਏ ਉੱਥੇ ਦਰਸ਼ਨ ਮੇਲੇ ਕਰੀਏ, ਇੱਥੇ ਆਈਏ ਤੇ ਬੜਾ ਕੁਝ ਮਿਲਦਾ ਹੈ। ਮੈਂ ਜ਼ਿਆਦਾ ਕੁਛ ਨਾ ਕਹਿੰਦਾ, ਫਤਿਹ ਬੁਲਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਪੂ ਜੀ ਦੇ ਵੱਲੋਂ ਬੜੇ ਵਧੀਆ ਵਿਚਾਰ ਦਿੱਤੇ ਗਏ ਨੌਜਵਾਨਾਂ ਨੂੰ ਕਿ ਧਰਮ ਨਹੀਂ ਬਦਲਣਾ ਚਾਹੀਦਾ, ਧਰਮ ਤੋਂ ਵੱਡਾ ਕੁਝ ਨਹੀਂ ਹੁੰਦਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ on air Rajdeep Singh Bhullar, Fatehgarh Sahib.